ਜਦੋਂ ਮੂਸੇ ਵਾਲੇ ਦਾ ਗਾਣਾ ਆਇਆ ਸੀ ਜੀ ਵੈਗਨ।
ਅੱਛਾ।
ਠੀਕ ਹੈ, ਉਹਨਾਂ ਦਾ ਗਾਣਾ ਆਇਆ ਸੀ, ਮੈਂ ਉਹ ਆਪਾਂ ਨੂੰ ਮੈਨੂੰ ਪਤਾ ਨਹੀਂ ਸੀ ਵੀ ਉਹ ਆਪਣੇ ਏਰੀਏ ਦਾ।
ਅੱਛਾ ਜੀ ਬਾਈ।
ਬਹੁਤ ਸੁਣਦਾ ਰਹਿੰਦਾ ਮੈਂ।
ਹੂੰ ਹੂੰ
ਇੱਕ ਦਿਨ ਸੋਚਿਆ ਵੀ ਯਾਰ ਆਪਾਂ ਵੀ ਲਿਖ ਸਕਦੇ ਹਾਂ ਮੁੰਡੇ ਵਾਂਗੂ, ਠੀਕ ਹੈ ਨਾ।
ਹੂੰ
ਪਰ ਇਸ ਸਾਲ ਉਹਦੀ ਕੰਪੋਜ਼ ਤੇ ਬੋਲ ਬਣਦੇ ਗਏ ਬਣਦੇ ਗਏ, ਬਸ ਲਿਖਣਾ ਸਟਾਰਟ ਕਰ ਦਿੱਤਾ ਗਾਣਾ। ਤੇ ਉਹਨੇ ਮੈਨੂੰ ਇੰਨਾ ਕੀ ਸਪੋਰਟ ਕੀਤੀ ਸੀ ਵੀ ਜੇ ਤੂੰ ਆਪਦਾ ਗਾਣਾ ਕਰਨਾ ਤਾਂ ਕਰ ਦੇ, ਅਸੀਂ ਤੈਨੂੰ ਉਹ ਦੇਵਾਂਗੇ।
ਹੂੰ।
ਉਹਨਾਂ ਦਾ ਗਾਣਾ ਆਇਆ ਸੀਗਾ ਜੀ 2 ਨੰਬਰ, ਠੀਕ ਠਾਕ ਜਿਹਾ ਚੱਲਿਆ।
ਅੱਛਾ।
ਅਸੀਂ ਗਏ ਉਹਦੇ ਲਵੇ, ਗਾਣੇ ਸੁਣਾਏ।
ਹੂੰ।
ਉਹ ਬੰਦੇ ਨੇ, ਮੁੰਡੇ ਨੇ ਵਧੀਆ ਹੌਸਲਾ ਦਿੱਤਾ ਮੈਨੂੰ।
ਜੀ ਬਾਈ।
ਉਹ ਕਹਿੰਦਾ ਵੀ ਜੇ ਤਾਂ ਮੈਥੋਂ ਹੁਣ ਗਾਣਾ ਕਰਵਾਉਣਾ ਤੂੰ, ਵੀ ਮੈਂ ਵੀ ਠੀਕ ਠਾਕ ਹਾਂ, ਵੀ ਫਿਰ ਤਾਂ ਵੀ ਆਪਾਂ ਰਲ ਮਿਲ ਕੇ ਕਰ ਲੈਂਦੇ ਹਾਂ, ਵੀ ਜੇ ਮੇਰਾ ਕੰਮ ਚੱਲ ਗਿਆ ਮੈਂ ਵੀ ਫਿਰ ਮੈਂ ਫਰੀ 'ਚ ਕਰ ਦੂੰ, ਕੋਈ ਚੱਕਰ ਨਹੀਂ।
ਹੂੰ ਹੂੰ। ਕੋਰ ਵਾਲਾ ਮਾਨ ਬਹੁਤ ਵਧੀਆ ਬੰਦਾ ਹੈਗੇ, ਤਾਂ ਸਾਰੇ ਕਲਾਕਾਰ ਵਧੀਆ ਨੇ। ਤੇ ਆਪਾਂ ਕਹਿੰਦੇ ਵੀ ਨੇੜੇ ਦੇ ਬੰਦੇ ਲਈ ਵੀ ਆਪਾਂ ਪਹਿਲਾਂ ਪਹੁੰਚ ਕਰਦੇ ਵੀ ਜਾਈਏ ਹਨਾ।
ਹਾਂ,
ਤੇ ਬਣਿਆ ਕਦੇ ਸਬੱਬ ਬਾਈ ਲਵੇ ਜਾਣ ਦਾ?
ਨਹੀਂ ਬਸ ਕੰਮ ਧੰਦੇ 'ਚ ਟਾਈਮ। ਡੌਂਕੀ ਲਾ ਕੇ ਪਿੰਡੋਂ ਅਮਰੀਕਾ ਵਿੱਚ ਆਇਆ, ਅੱਜ ਸੈੱਟ ਹੋ ਗਏ ਸੈੱਟ ਕਾਰੋਬਾਰ ਨੀ। ਚੱਲਦੇ ਟਰਾਲੇ ਸਾਡੀ ਆਪਣੀ ਟਰਾਂਸਪੋਰਟ, ਕਰਜ਼ਾ ਵੀ ਸਿਰੋਂ ਦਿੱਤਾ ਤਾਰ ਨੀ। ਵੇਖ ਕੇ ਤਰੱਕੀ ਜਾਂਦਾ ਮੱਚਦਾ ਸ਼ਰੀਕਾ, ਆਪਾਂ ਗੱਲ ਕਦੇ ਦਿਲ ਉੱਤੇ ਲਾਈ ਨੀ। ਇੱਕ ਤੇਰੇ ਨਾਲ ਪਿਆਰ ਬੇਬੇ ਬਾਪੂ ਜਿੰਦ ਜਾਣੇ, ਆਪਾਂ ਹੋਰ ਕਿਤੇ ਨਜ਼ਰ ਟਿਕਾਈ ਨੀ। ਇੱਕ ਤੇਰੇ ਨਾਲ ਪਿਆਰ ਬੇਬੇ ਬਾਪੂ ਜਿੰਦ ਜਾਣੇ, ਆਪਾਂ ਹੋਰ ਕਿਤੇ ਨਜ਼ਰ ਟਿਕਾਈ ਨੀ। ਆਓ ਕਿੱਲੇ 'ਚ ਹਵੇਲੀ ਸੱਤ ਘੋੜੀਆਂ ਕੁੜੇ, ਖੇਤਾਂ ਵਿੱਚ ਫਾਰਮ ਟਰੈਕਟਰ ਗੂੰਜਦੇ। ਦੱਲੇ ਬੰਦਿਆਂ ਦੇ ਕੋਲੋਂ ਦੂਰ ਮਿੱਠੀਏ, ਥਾਂ ਥਾਂ ਤੇ ਖਾ ਕੇ ਜਿਹੜੇ ਮੂੰਹ ਪੂੰਝਦੇ। Dev kaleri ਬਸ ਤੇਰਾ ਮਿੱਠੀਏ, ਭਾਵੇਂ ਕੁੜੀਆਂ ਦੀ ਲਾਈਨ ਪਿੱਛੇ ਲੱਗੀ ਪਈ ਐ ਨੀ। ਪੌਣੇ ਪਿੰਡ ਦੀ, ਪਿੰਡ ਦੀ ਰਕਾਨੇ ਲਾਟ ਕੱਢੀ ਪਈ ਐ ਪੌਣੇ ਪਿੰਡ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਨਾ ਆਪਾਂ ਇੱਕ ਤੁਹਾਨੂੰ ਇੱਕ ਇਹੋ ਜਿਹੇ ਸ਼ਖਸ ਨਾਲ ਮਿਲਾਉਣ ਲੱਗੇ ਹਾਂ, ਜਿਵੇਂ ਕਹਿ ਦਈਏ ਵੀ ਜਿਹਦੇ 'ਚ ਕਲਾ, ਜਿਵੇਂ ਕਹਿੰਦੇ ਵੀ ਤੁੰਨ ਤੁੰਨ ਕੇ ਭਰੀ ਹੋਈ ਹੈ ਕਲਾ। ਤੇ ਆਪਣੀ ਕਲਾ ਬਾਈ ਨੇ ਜ਼ਾਹਰ ਨਹੀਂ ਕੀਤੀ ਲੋਕਾਂ 'ਚ, ਮਤਲਬ ਪਬਲਿਕ ਨਹੀਂ ਕੀਤੀ ਹੈ ਨਾ। ਇੱਕ ਦੋ ਕਲਾਕਾਰਾਂ ਕੋਲੇ ਗਿਆ ਤੇ ਮਤਲਬ ਕਿਸੇ ਨੇ ਹੱਥ ਨਹੀਂ ਫੜਿਆ। ਅੱਜ ਮੈਂ ਤੁਹਾਨੂੰ ਰੂਬਰੂ ਕਰਾਉਣਾ ਪਹਿਲਾਂ। ਹਰਦੇਵ ਆ ਬਾਈ, ਪਿੰਡ ਕੁਲਹਿਰੀ ਆ ਬਾਈ ਦਾ ਪਿੰਡ, ਮਾਨਸਾ ਜ਼ਿਲ੍ਹੇ ਦਾ ਪਿੰਡ ਕੁਲਹਿਰੀ। ਤੇ ਗਰੀਬ ਪਰਿਵਾਰ ਦੇ ਵਿੱਚੋਂ ਆ ਬਾਈ। ਦੱਸਿਆ ਕਹਿੰਦਾ ਵੀ ਮੇਰੇ ਲਈ ਅਨੇਕਾਂ ਗਾਣੇ ਕਹਿੰਦਾ ਲਿਖੇ ਪਏ ਨੇ। ਤੇ ਪਹਿਲਾਂ ਵੀ ਉਹੀ ਗੱਲ ਆ ਗਈ ਵੀ ਬਹੁਤ ਕਲਾਕਾਰਾਂ ਕੋਲੇ ਮਤਲਬ ਧੱਕੇ ਖਾਦੇ, ਕਿਸੇ ਨੇ ਹੱਥ ਫੜਿਆ ਨਹੀਂਗਾ। ਤੇ ਬਾਈ ਜਿਵੇਂ ਹੁਣ ਕਬੀਲਦਾਰੀ ਤਾਂ ਚਲੋ ਆਪਾਂ ਕਹਿ ਦਈਏ ਵੀ ਘਰ ਦੀ ਤੋਰਨੀ ਹੈ ਨਾ। ਬਾਈ ਪਹਿਲਾਂ ਨੌਕਰੀ ਵੀ ਕਰਦਾ ਰਿਹਾ ਹਨਾ ਜ਼ਿਮੀਂਦਾਰਾਂ ਨਾਲ, ਅੱਜ ਕੱਲ੍ਹ ਮਿਸਤਰੀ ਦਾ ਕੰਮ ਕਰਦਾ। ਬਾਈ ਕੀ ਹਾਲ ਨੇ ਹਰਦੇਵ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਹੋਰ ਠੀਕ ਹੋ?
ਹਾਂ ਵਧੀਆ ਜੀ।
ਕਿਵੇਂ ਮਾੜਾ ਦਿਓਗੇ ਸਮਾਂ ਸਾਨੂੰ, ਆਉਂਗੇ ਥੱਲੇ?
ਇੱਕ ਮਿੰਟ।
ਤੇ ਸੰਗਦਾ ਬਾਈ ਹਨਾ ਵੀ ਕਹਿੰਦਾ ਮੈਂ ਵੀਡੀਓ ਪਾਉਣੀ ਨਹੀਂ। ਹੋਰ ਹਰਦੇਵ ਕੀ ਹਾਲ ਨੇ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ? ਹੋਰ ਠੀਕ?
ਬਾਈ ਏਜ ਕਿੰਨੀ ਕਾ ਤੁਹਾਡੀ?
ਮੇਰੀ ਏਜ ਹੋਊਗੀ 28 29 ਦੇ ਲਵੇ।
ਅੱਛਾ, ਮੈਨੂੰ ਬਾਈ ਕੁਲਵਿੰਦਰ ਨੇ ਦੱਸਿਆ ਸੀ ਤੇ ਕਹਿੰਦਾ ਮੇਰੇ ਪਿੰਡ ਬਾਈ ਮੰਨ ਕੇ ਕਾਰੀਗਰ ਆ ਕਹਿੰਦਾ ਅੱਜ ਦੇ ਟਾਈਮ 'ਚ, ਤੇ ਕਹਿੰਦਾ ਪਹਿਲਾਂ ਬਾਈ ਰਲਦਾ ਵੀ ਰਿਹਾ ਹਨਾ।
ਅੱਛਾ ਜੀ।
ਤੁਸੀਂ ਰਲਦੇ ਰਹੇ ਹੋ ਪਹਿਲਾਂ?
ਹਾਂ ਜੀ।
ਤੇ ਕਿੰਨੇ ਕੁ ਗਾਣੇ ਲਿਖ ਰੱਖਿਆ ਸੀ?
ਬਾਊ ਕੋਈ ਆਈਡੀਆ ਨਹੀਂ, ਹੋਣਗੇ 70 80 ਦੇ ਲਵੇ, ਬਾਕੀ ਵੱਧ ਵੀ ਹੋ ਸਕਦੇ ਆ, ਦੋ ਚਾਰ ਘੱਟ ਵੀ ਹੋ ਸਕਦੇ।
ਅੱਛਾ, ਤੇ ਪੜ੍ਹੇ ਕਿੰਨੇ ਕੁ ਬਾਈ?
8 ਜੀ।
ਕਿੰਨੇ ਕੁ ਕਲਾਕਾਰਾਂ ਕੋਲ ਗਏ ਹੋ ਕਿਸੇ ਲਈ ਕੋਈ ਗਾਣਾ ਲੈ ਕੇ ਕੋਈ?
ਇੱਕ ਮੇਰਾ ਗਾਣਾ ਵੀ ਆਇਆ ਸੀਗਾ ਜੀ ਬੰਬ ਜੱਟ, ਵੈਸੇ ਉਹ ਚੱਲਿਆ ਨਹੀਂ।
ਅੱਛਾ, ਕਿਹੜੇ ਕਲਾਕਾਰ ਨੇ ਗਾਇਆ ਸੀ? ਕਿਆ ਆਪ ਹੀ ਗਾਇਆ ਸੀ?
ਨਹੀਂ, ਆਪ ਨਹੀਂ, ਉਹ ਹੈਗਾ ਸੀ ਮੁੰਡਾ ਬੁਢਲਾਡੇ ਦਾ ਸੱਤੀ ਅਟਵਾਲ, ਉਹਨਾਂ ਨੇ ਕਰਿਆ ਸੀ, ਉਹਨਾਂ ਨੇ ਕਰਵਾਇਆ ਸੀ ਕਿਸੇ ਤੋਂ ਪਾਲ ਭਿੰਦਰ।
ਅੱਛਾ ਜੀ, ਕੁਛ ਇਹੋ ਜਿਹੇ ਗਾਣੇ ਹੈਗੇ ਤੁਹਾਡੇ ਜ਼ਿਆਦਾ ਗਾ ਸਕਦੇ ਹੋ ਕੁਛ?
ਇੱਕ ਨਾ ਅੱਧਾ ਸੁਣਾ ਸਕਦਾ ਭਰਾ ਯਾਰ, ਵੀ ਕਿਉਂ ਉਹੀ ਗੱਲ ਆ ਜਾਂਦੀ ਨਾ ਪਰਸਨਲ।
ਅੱਛਾ, ਜੇ ਬਾਈ ਯਾਰ ਕੋਈ ਤੁਹਾਡੇ ਚੋਂ ਤੁਹਾਡੀ ਜਾਣ ਪਛਾਣ ਦੇ ਵਿੱਚ ਕੋਈ ਵਧੀਆ ਕਲਾਕਾਰ ਹਨਾ, ਤੇ ਬਾਈ ਦੀ ਕਲਾ ਨੂੰ ਆਪਾਂ ਜ਼ਾਹਰ ਕਰ ਦਈਏ ਹਨਾ, ਲੋਕਾਂ ਤੱਕ ਪਬਲਿਕ ਕਰ ਦਈਏ। ਕੋਈ ਕਲਾਕਾਰ ਹੈਗਾ ਭਰਾ ਜਾਂ ਕਲਾਕਾਰ ਕੋਈ ਵੀ ਭਰਾ ਮਤਲਬ ਆਪਣੀ ਵੀਡੀਓ ਦੇਖਦਾ ਤਾਂ ਬਾਈ ਦਾ ਨੰਬਰ ਸਕਰੀਨ ਤੇ ਆਪਾਂ ਚਲਾਵਾਂਗੇ ਹਨਾ ਅੱਗੇ ਚੱਲ ਕੇ। ਪਹਿਲਾਂ ਆਪਾਂ ਬਾਈ ਦੀਆਂ ਗੱਲਾਂ ਬਾਤਾਂ ਕਰਦੇ ਹਾਂ, ਪਹਿਲਾਂ ਦੇਖਦੇ ਹਾਂ ਵੀ ਕਿੰਨੇ ਕੁ ਗਾਣੇ ਬਾਈ ਕੀ ਆਪਾਂ ਨੂੰ ਦੱਸਦਾ ਅੱਗੇ ਹਨਾ, ਤੇ ਜ਼ਰੂਰ ਕਿਸੇ ਕਲਾਕਾਰ ਤੱਕ ਜ਼ਰੂਰ ਪਹੁੰਚਦਾ ਕਰਿਓ ਯਾਰ। ਬਹੁਤ ਸਾਰੇ ਭਰਾਵਾਂ ਦੀ ਇਹੋ ਜਿਹੀ ਕਲਾ ਗਰੀਬੀ ਦੱਬ ਲੈਂਦੀ ਹੈ ਹਨਾ ਕਲਾ ਨੂੰ।
ਤੁਹਾਨੂੰ ਆਹੀ ਸੁਣਾ ਦਿੰਦਾ ਇੱਕ ਗਾਣਾ
ਅੱਛਾ,
ਲਾਟ ਥੋੜ੍ਹੀ ਲਾਟ ਜੀ।
ਕੀ ਗਾਣਾ? ਅੱਛਾ, ਸੁਣਾ ਦੇ ਬਾਈ।
ਗਾਉਣਾ ਮੈਨੂੰ ਥੋੜ੍ਹਾ ਜਿਹਾ ਘੱਟ ਹੀ ਆਉਂਦਾ ਭਰਾ ਯਾਰ।
ਨਹੀਂ ਸੁਣਾ ਦੋ ਅੰਦਾਜ਼ ਦੇ ਨਾਲ ਵੀ ਜੇ ਵਧੀਆ ਲੱਗਿਆ ਤਾਂ ਠੀਕ ਹੈ।
ਨਾ ਠੀਕ ਹੈ ਜੀ।
ਜਿਹੜਾ
ਹਾਂ, ਆਓ ਟੋਚਣਾ 'ਚ ਗੱਭਰੂ ਦਾ ਨਾਂ ਬੋਲਦਾ, ਗੁੱਡੀ ਅਸਮਾਨ ਵਿੱਚ ਚੜੀ ਹੋਈ ਐ, ਗੱਭਰੂ ਨੂੰ ਤੇਰੇ ਉੱਤੇ ਮਾਣ ਬੱਲੀਏ, ਮੋਢੇ ਨਾਲ ਮੋਢਾ ਲਾ ਕੇ ਖੜੀ ਹੋਈ ਐ, ਪੱਟੀ ਨਹੀਂ ਹੋ ਜਾਂਦੀ ਬਿੱਲੋ ਕਿਸੇ ਹੋਰ ਤੋਂ, ਮਿੱਤਰਾਂ ਨੇ ਝੰਡੀ ਜਿਹੜੀ ਗੱਡੀ ਪਈ ਐ ਨੀ ਪੌਣੇ ਪਿੰਡ ਦੀ, ਪਿੰਡ ਦੀ ਰਕਾਨੇ ਲਾਟ ਕੱਢੀ ਪਈ ਐ ਪੌਣੇ ਪਿੰਡ ਦੀ।
ਬੱਲੇ
ਆਓ ਕਿੱਲੇ 'ਚ ਹਵੇਲੀ ਸੱਤ ਘੋੜੀਆਂ ਕੁੜੇ, ਖੇਤਾਂ ਵਿੱਚ ਫਾਰਮ ਟਰੈਟ ਗੂੰਜਦੇ, ਦੱਲੇ ਬੰਦਿਆਂ ਦੇ ਕੋਲੋਂ ਦੂਰ ਮਿੱਠੀਏ, ਥਾਂ ਥਾਂ ਤੇ ਖਾ ਕੇ ਜਿਹੜੇ ਮੂੰਹ ਪੂੰਝਦੇ, Dev kaleri ਵਸ ਤੇਰਾ ਮਿੱਠੀਏ, ਭਾਵੇਂ ਕੁੜੀਆਂ ਦੀ ਲਾਈਨ ਪਿੱਛੇ ਲੱਗੀ ਪਈ ਐ ਨੀ ਪੌਣੇ ਪਿੰਡ ਦੀ, ਪਿੰਡ ਦੀ ਰਕਾਨੇ ਲਾਟ ਕੱਢੀ ਪਈ ਐ ਪੌਣੇ ਪਿੰਡ ਦੀ।
ਪਿੰਡ ਦੀ।
ਬਾਈ ਕਲਾ ਤਾਂ ਬਾਕੀ ਘੈਂਟ ਆ ਯਾਰ। ਅਫਸੋਸ ਆ ਵੀ ਯਾਰ ਆਪਾਂ ਉਹਨਾਂ ਛੋਟੇ ਪਰਿਵਾਰਾਂ 'ਚ ਉੱਠੇ ਆ ਹਨਾ, ਵੀ ਆਪਾਂ ਆਪਣੇ ਰੀਲਾਂ ਤੇ ਪੈਸੇ ਲਾਵਾਂਗੇ ਜਾਂ ਆਪਣੀ ਘਰ ਦੀ ਕਬੀਲਦਾਰੀ ਤੋਰਾਂਗੇ।
ਸਹੀ ਗੱਲ ਹੈ, ਬਸ ਇੱਕੋ ਕੰਮ ਹੋਊਗਾ ਜੀ।
ਹਾਂ, ਇੱਕੋ ਕੰਮ ਹੋਊਗਾ ਨਾ। ਤੇ ਰੀਲ ਕੱਢਣ ਲਈ ਤਾਂ ਪੈਸਾ ਬਾਈ ਥੱਬਾ, ਜਿਵੇਂ ਕਹਿੰਦੇ ਬੋਰੀਆਂ ਦੇ ਬੋਰੀਆਂ ਚਾਹੀਦੀਆਂ ਨੇ, ਤਾਂ ਆਪਾਂ ਆਪਣੀ ਕਲਾ ਜ਼ਾਹਰ ਕਰ ਸਕਦੇ ਹਾਂ।
ਹਾਂ,
ਪਰ ਤੁਹਾਡੇ ਅੱਗੇ ਬੇਨਤੀ ਆ, ਵਾਰੀ ਵਾਰੀ ਕਰ ਰਹੇ ਹਾਂ, ਤੇ ਇਹੋ ਜਿਹੇ ਕਲਾਕਾਰਾਂ ਨੂੰ ਵੀਰ ਬਣ ਕੇ ਜ਼ਰੂਰ ਪ੍ਰਮੋਟ ਕਰਿਆ ਕਰੋ, ਅੱਗੇ ਲੈ ਕੇ ਜਾਣਾ ਹਨਾ ਆਪਾਂ। ਤੇ ਬਾਈ 8 ਕਦੋਂ ਕੁ ਦਾ ਇਹ ਸ਼ੌਂਕ ਪਿਆ ਤੁਹਾਨੂੰ? ਤੁਸੀਂ ਕਹਿੰਦੇ ਵੀ 8 ਪੜ੍ਹੇ ਹੋ।
ਬਸ ਭਰਾ ਯਾਰ, ਮੈਨੂੰ ਲੱਗਦਾ ਜਦੋਂ ਮੂਸੇ ਵਾਲੇ ਦਾ ਗਾਣਾ ਆਇਆ ਸੀ ਜੀ ਵੈਗਨ,
ਅੱਛਾ
ਠੀਕ ਹੈ, ਉਹਨਾਂ ਦਾ ਗਾਣਾ ਆਇਆ ਸੀ, ਮੈਂ ਉਹ ਆਪਾਂ ਨੂੰ ਮੈਨੂੰ ਪਤਾ ਨਹੀਂ ਸੀ ਵੀ ਉਹ ਆਪਣੇ ਏਰੀਏ ਦਾ।
ਅੱਛਾ ਜੀ ਬਾਈ।
ਮੈਂ ਉਹ ਸੁਣਦਾ ਰਹਿੰਦਾ। ਮੈਂ ਇੱਕ ਦਿਨ ਸੋਚਿਆ ਵੀ ਯਾਰ ਆਪਾਂ ਵੀ ਲਿਖ ਸਕਦੇ ਹਾਂ ਮੁੰਡੇ ਵਾਂਗੂ, ਠੀਕ ਹੈ ਨਾ। ਪਰ ਐਂ ਸਾਲ ਉਹਦੀ ਕੰਪੋਜ਼ 'ਤੇ ਬੋਲ ਬਣਦੇ ਗਏ, ਬਣਦੇ ਗਏ, ਬਸ ਲਿਖਣਾ ਸਟਾਰਟ ਕਰ ਲਿਆ।
ਅੱਛਾ, ਮੰਨ ਕੇ ਚੱਲੀਏ ਵੀ 2018-18 ਦੀ ਗੱਲ ਮੰਨ ਲਈਏ, ਉਦੋਂ ਦੇ ਲਿਖੇ ਨੇ ਜਿਹੜੇ 50-60 ਗਾਣੇ ਲਿਖੇ ਤੁਸੀਂ
ਹਾਂ ਜੀ, ਹਾਂ ਜੀ, ਹਾਂ।
ਜੀ। ਤੇ ਪਰਿਵਾਰ ਦੇ ਵਿੱਚ ਕੌਣ ਕੌਣ ਆ ਬਾਈ? ਮੈਰਿਡ ਹੋ ਕਿ ਅਨਮੈਰਿਡ ਹੋ?
ਨਹੀਂ, ਮੈਰਿਡ ਜੀ, ਦੋ ਬੱਚੇ ਆ ਜੀ, ਇੱਕ ਕੁੜੀ ਆ, ਇੱਕ ਮੁੰਡਾ।
ਤੇ ਉਹਨਾਂ ਦਾ ਖਰਚਾ ਪਾਣੀ ਫਿਰ ਦਿਹਾੜੀ ਕਰਕੇ ਚੱਲਦਾ,
ਦਿਹਾੜੀ ਕਰਕੇ।
ਤੇ ਇਸ ਨਾਲ ਕੋਈ ਹੋਰ ਕਿੱਤਾ ਐਂ ਟਾਈਮ ਪਾਸ ਹੋਈ ਜਾਂਦਾ।
ਨਹੀਂ, ਬਸ ਜੀ,
ਤੇ ਗਾਣੇ ਫਿਰ ਜਦੋਂ ਲਿਖਦੇ ਹੋ, ਕੋਈ ਵਿਹਲਾ ਟਾਈਮ ਕੱਢਦੇ ਹੋ ਕਿ ਤੁਰੇ ਫਿਰਦੇ ਲਿਖ ਲੈਂਦੇ ਹੋ?
ਬਸ ਐਂ ਕੰਮ 'ਤੇ ਹੀ।
ਉਹ ਮੈਂ ਦਿਮਾਗ 'ਚ ਬਿਠਾ ਲੈਂਦਾ ਵੀ ਉਹ ਫਿਰ ਲਿਖਦੇ ਹੋ ਜਾ ਕੇ ਕਿ ਮੋਬਾਈਲ ਦੇ ਵਿੱਚ ਹੀ?
ਨਹੀਂ, ਬਸ ਕੰਮ 'ਤੇ ਜਿਵੇਂ ਕੋਈ ਗਾਣਾ ਚੇਤੇ ਆ ਗਿਆ ਜੀ, ਉਹਨੂੰ ਰਿਕਾਰਡ ਕਰ ਲਿਆ, ਬਾਅਦ 'ਚ ਉਹਨੂੰ ਦੇਖ ਲਿਆ, ਹੌਲੀ ਹੌਲੀ ਲਿਖਿਆ ਗਿਆ, ਬਾਅਦ 'ਚ ਸੈੱਟ ਕਰ ਲਿਆ ਹੌਲੀ ਹੌਲੀ, ਬਸ ਇੱਦਾਂ ਹੀ।
ਹੂੰ ਹੂੰ ਤੇ ਜਿਹੜੇ ਗਾਣੇ ਲਿਖੇ ਕੋਈ ਮਤਲਬ ਐਂ ਜਿਵੇਂ ਦਿਮਾਗ 'ਚ ਆਏ ਉਵੇਂ ਹੀ ਲਿਖਤੇ ਜਾਂ ਕੋਈ ਸੋਧ ਸੂਧ ਕਰਕੇ ਲਿਖੇ ਹੋਇਆ ਹੈ?
ਨਹੀਂ, ਇੱਕ ਵਾਰੀ ਦੇਖੋ ਜੀ, ਜਿਵੇਂ ਆ ਗਿਆ ਉਵੇਂ ਹੀ ਲਿਖ ਲਿਆ, ਉਹ ਤੋਂ ਬਾਅਦ ਮਾੜਾ ਮੋਟਾ ਸੈਟਿੰਗ ਕਰ ਲਈ ਉਹਦੀ, ਠੀਕ ਹੈ, ਵੀ ਜਿਵੇਂ ਵੀ ਆਪਾਂ ਨੂੰ ਲੋਟ ਲੱਗਦਾ।
ਉਵੇਂ ਹੀ ਲਿਖਿਆ। ਹੂੰ ਜੀ ਬਾਈ।
ਹਾਂ ਜੀ।
ਕਦੇ ਇਹ ਨਹੀਂ ਹੋਇਆ ਵੀ ਜੇ ਵੀ ਜਿਵੇਂ ਆਪਾਂ ਹੁਣ ਕਹਿ ਰਹੇ ਵੀ ਤੁਸੀਂ ਕਿਸੇ ਕਲਾਕਾਰ ਨੂੰ ਜ਼ਿਆਦਾ ਨਹੀਂ ਮਿਲੇ ਹਨਾ, ਉੱਚ ਪੱਧਰ ਦੇ ਜਿਹੜੇ ਕਲਾਕਾਰ ਨੇ, ਆਮ ਤਾਂ ਉਹਨਾਂ ਨੂੰ ਮਿਲੇ ਜਿਹੜੇ ਤੁਸੀਂ ਮਤਲਬ ਚੱਲੀ ਗਏ ਕਿਹਦੀ ਕਿਹਦੇ ਲਵੇ ਤੁਸੀਂ?
ਨਹੀਂ, ਕਿਸੇ ਨੂੰ ਨਹੀਂ ਮਿਲੇ। ਬਸ ਇੱਕ ਗੁਣਤਾਜ ਦੰਦੀਵਾਲ ਕੋਲ ਗਿਆ ਇੱਕ ਵਾਰੀ।
ਇਹ ਕਿੱਥੋਂ ਦੇ ਨੇ?
ਹਾਂ, ਬਰਨਾਲੇ ਦਾ।
ਚੱਲੇ, ਹਾਂ, ਮਤਲਬ ਉਹੀ ਗੱਲ ਆ ਗਈ ਨਾ ਵੀ ਜਿਹੜੇ ਚੱਲੇ ਨਹੀਂ ਆਪਾਂ ਉਹਨਾਂ।
ਨਹੀਂ ਨਹੀਂ, ਉਦੋਂ ਉਹਨਾਂ ਦਾ ਗਾਣਾ ਆਇਆ ਸੀਗਾ ਜੀ 2 ਨੰਬਰ, ਠੀਕ ਠਾਕ ਜਿਹਾ ਚੱਲਿਆ।
ਅੱਛਾ।
ਅਸੀਂ ਗਏ ਉਹਦੇ ਲਵੇ, ਗਾਣੇ ਸੁਣਾਏ, ਉਹ ਬੰਦੇ ਨੇ, ਮੁੰਡੇ ਨੇ ਵਧੀਆ ਹੌਸਲਾ ਦਿੱਤਾ ਮੈਨੂੰ।
ਹੂੰ ਜੀ ਬਾਈ।
ਉਹ ਕਹਿੰਦਾ ਵੀ ਜੇ ਤਾਂ ਮੈਥੋਂ ਹੁਣ ਗਾਣਾ ਕਰਵਾਉਣਾ ਤੂੰ, ਵੀ ਮੈਂ ਵੀ ਠੀਕ ਠਾਕ ਹਾਂ, ਵੀ ਫਿਰ ਤਾਂ ਵੀ ਆਪਾਂ ਰਲ ਮਿਲ ਕੇ ਕਰ ਲੈਂਦੇ ਹਾਂ, ਵੀ ਜੇ ਮੇਰਾ ਕੰਮ ਚੱਲ ਗਿਆ ਮੈਂ ਵੀ ਫਿਰ ਮੈਂ ਫਰੀ 'ਚ ਕਰ ਦੂੰ, ਕੋਈ ਚੱਕਰ ਨਹੀਂ।
ਹੂੰ ਹੂੰ ਅੱਛਾ।
ਹਾਂ, ਅਤੇ ਉਹਨੇ ਮੈਨੂੰ ਇੰਨਾ ਕੀ ਸਪੋਰਟ ਕੀਤੀ ਸੀ ਵੀ ਜੇ ਤੂੰ ਆਪਦਾ ਗਾਣਾ ਕਰਨਾ ਤਾਂ ਕਰ ਦੇ, ਅਸੀਂ ਤੈਨੂੰ ਉਹ ਦੇਵਾਂਗੇ, ਸਪੋਰਟ ਕਰਾਂਗੇ।
ਹੂੰ ਸਪੋਰਟ, ਹਾਂ, ਉਹ ਤਾਂ ਚੱਲੇ ਦਾ ਹਿਸਾਬ ਕਿਤਾਬ ਦੀ ਵੀ ਚੱਲ ਗਿਆ ਤਾਂ ਠੀਕ ਆ ਹਨਾ।
ਹਾਂ ਯਾਰ।
ਤੇ ਉਦੋਂ ਮਤਲਬ ਤੁਹਾਡਾ ਬਣਿਆ ਨਹੀਂ ਕੋਈ ਸਬਾਬਾ।
ਨਹੀਂ।
ਫਿਰ ਹੁਣ ਇੰਨਾ ਪੈਸਾ ਦਿਹਾੜੀ ਕਰਕੇ ਇੰਨਾ ਪੈਸਾ ਕਿੱਥੇ ਲੱਗਦਾ ਜੀ।
ਤੇ ਗੱਲ ਉਹੀ ਆਏ ਨਾ ਵੀ ਜਿਹੜਾ ਹੁਣ ਉੱਥੇ ਹੀ ਗੱਲ ਆ ਜਾਂਦੀ ਨਾ ਵੀ ਜਿਹੜੇ ਬੰਦੇ ਚੱਲੇ ਨਹੀਂ ਹੋਏ ਯਾਰ, ਉਹਨਾਂ ਤੱਕ ਆਪਾਂ ਜਾਂਦੇ ਰਹੇ ਹਨਾ। ਜਿਹੜੇ ਕਿਤੇ ਜੇ ਕਿਤੇ ਆਪਣਾ ਉਹੀ ਗਾਣਾ ਮਤਲਬ ਚੱਲੇ ਹੋਏ ਬੰਦੇ ਤੱਕ ਪਹੁੰਚ ਜਾਂਦਾ ਤੇ ਕਲਾਕਾਰ ਤੱਕ ਪਹੁੰਚ ਜਾਂਦਾ, ਹੋ ਸਕਦਾ ਵੀ ਸ਼ਾਇਦ ਅੱਜ ਦਿਨ ਆਪਣੀ ਦੁਨੀਆ ਸ਼ਾਇਦ ਕਿਤੇ ਨਾ ਕਿਤੇ ਹੋਰ ਪਹੁੰਚ ਜਾਂਦੀ, ਬਦਲ ਜਾਂਦੀ ਹਨਾ।
ਹਾਂ ਜੀ।
ਚਲੋ ਪਰਮਾਤਮਾ ਹੱਥ ਫੜੂ ਬਈ ਸਮੇਂ ਦੇ ਹਿਸਾਬ ਨਾਲ ਵੀ ਸਦਾ, ਜਿਵੇਂ ਕਹਿੰਦੇ ਉਹਨੇ ਗਿੱਪੀ ਗਰੇਵਾਲ ਨੇ ਗਾਇਆ ਵੀ ਸਦਾ ਹਾਲਾਤ ਮਾੜੇ ਰਹਿੰਦੇ ਬੰਦੇ ਦੇ ਹਨਾ, ਵੀ ਸਦਾ ਨਹੀਂ ਹਾਲਾਤ ਬਦਲਦੇ ਨੇ ਸਮੇਂ ਦੇ ਹਿਸਾਬ ਨਾਲ, ਕੋਈ ਤਾਂ ਭਰਾ ਆਪਣੀ ਸਪੋਰਟ ਕਰੂਗਾ ਹਨਾ।
ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਦਾ। ਹਾਂ
ਤੇ ਮੈਂ ਕਹਿਣਾ ਵੀ ਸਪੋਰਟ ਜ਼ਰੂਰ ਕਰਿਆ ਕਰੋ ਜਿਨ੍ਹਾਂ ਦੇ ਵਿੱਚ ਕਲਾਕਾਰ, ਜਿਨ੍ਹਾਂ ਦੇ ਵਿੱਚ ਕਲਾ ਹੈਗੀ ਆ, ਜਿਹੜੇ ਭਰਾਵਾਂ 'ਚ ਹਨਾ। ਇਹਦਾ ਆਹ ਆਪਣਾ ਕੋਰ ਵਾਲਾ ਮਾਨ ਬਹੁਤ ਵਧੀਆ ਬੰਦਾ ਹੈਗੇ, ਤਾਂ ਸਾਰੇ ਕਲਾਕਾਰ ਵਧੀਆ ਨੇ। ਤੇ ਆਪਾਂ ਕਹਿੰਦੇ ਵੀ ਨੇੜੇ ਦੇ ਬੰਦੇ ਲਈ ਆਪਾਂ ਪਹਿਲਾਂ ਪਹੁੰਚ ਕਰਦੇ ਵੀ ਜਾਈਏ ਹਨਾ।
ਹਾਂ ਜੀ।
ਤੇ ਬਣਿਆ ਕਦੇ ਸਬੱਬ ਬਾਈ ਲਵੇ ਜਾਣ ਦਾ?
ਨਹੀਂ, ਬਸ ਕੰਮ ਧੰਦੇ 'ਚ ਟਾਈਮ ਹੀ ਨਹੀਂ ਮਿਲਿਆ ਜੀ।
ਇਹ ਵੀ ਗੱਲ ਵੱਡੀ ਗੱਲ ਇਹ ਨਿਕਲ ਕੇ ਆ ਜਾਂਦੀ ਆ ਵੀ ਆਪਾਂ ਪਹਿਲਾਂ ਸੋਚੀ ਬੈਠਣਾ ਵੀ ਅੱਜ ਸਵੇਰੇ ਆਹ ਕੰਮ ਕਰਨਾ ਯਾਰ, ਕਬੀਲਦਾਰ ਬੰਦੇ ਆ ਹਨਾ।
ਹਾਂ ਹਾਂ ਜੀ।
ਤੇ ਇਹ ਤੁਸੀਂ ਐਂ ਸੋਚਿਆ ਵੀ ਕਦੇ ਯਾਰ ਵੀ ਗਾਣੇ ਆਪਾਂ ਇੰਨੇ ਲਿਖ ਲਏ ਹਨਾ, ਆਪਣੇ 'ਚ ਹੁਨਰ ਹੈਗਾ, ਕਲਾ ਹੈਗੀ ਆ, ਵੀ ਕੀ ਆਪਾਂ ਇਸੇ ਤਰ੍ਹਾਂ ਹੀ ਦੱਬ ਕੇ ਰੱਖਾਂਗੇ? ਇਹ ਕੰਮ ਛੱਡ ਕੇ ਕਦੇ ਤਾਂ ਸੋਚੋ ਵੀ ਅਸੀਂ ਕਿਸੇ ਕਲਾਕਾਰ ਨੂੰ ਮਿਲੀਏ ਜਾਂ ਕਿਸੇ ਕਲਾਕਾਰ ਦੇ ਨਾਲ ਬਰਾਬਰ ਜਿਹੜਾ ਕੋਈ ਬੱਤ ਜਿਹਦਾ ਠੀਕ ਜਿਹਾ ਕਲਾਕਾਰ ਆ ਹਨਾ, ਜਿਵੇਂ ਤੁਸੀਂ ਪਹਿਲਾਂ ਦੱਸ ਕੇ ਹਟੇ ਹੋ ਵੀ ਆਹ ਗਾਣਾ ਤੁਹਾਡਾ ਵੀ ਆਵਾਜ਼ ਉਹਦੀ ਮਿਲ ਜੁਲ ਕੇ ਕਰ ਸਕਦੇ ਹੋ।
ਨਹੀਂ ਨਹੀਂ, ਜੇ ਕੋਈ ਬਣਿਆ ਸਬੱਬ ਤਾਂ ਫਿਰ ਜ਼ਰੂਰ ਦੇਖਾਂਗੇ ਜੀ, ਪਰ ਗੱਲ ਤਾਂ ਇਹ ਹੈ ਨਾ ਜੀ, ਜਿਹੜੀ ਪ੍ਰੋਬਲਮ ਆ ਤਾਂ ਪੈਸੇ ਦੀ ਹੈ।
ਪੈਸੇ ਦੀ ਪ੍ਰੋਬਲਮ ਆ, ਸਹੀ ਗੱਲ ਆ। ਤੇ ਗਾਣੇ ਸਾਨੂੰ ਇੱਕ ਦੋ ਹੋਰ ਸੁਣਾ ਵੀਰ ਬਣ ਕੇ, ਆਵਾਜ਼ ਤੇਰੀ ਚੰਗੀ ਆ।
ਇੱਕ ਤੁਹਾਨੂੰ ਮਾਂ ਸੁਣਾ ਦਿੰਦਾ ਜੀ, ਜਦੋਂ ਮੰਨ ਲਓ ਕੋਈ ਵੀ ਬੰਦਾ ਬਾਹਰ ਜਾਂਦਾ, ਬਾਹਰ ਜਾ ਕੇ ਆਪਣੇ ਮਾਂ ਪਿਓ ਨੂੰ ਚੇਤੇ ਕਰਦਾ ਹੈ ਨਾ ਵੀ ਮੈਨੂੰ ਕਿਵੇਂ ਭੇਜਿਆ ਉਹਨਾਂ ਨੇ ਬਾਹਰ।
ਅੱਛਾ ਜੀ ਬਾਈ। ਜੀ ਜੀ।
ਠੀਕ ਹੈ, ਉਹ ਫਿਰ ਲਿਖਦਾ ਉੱਥੇ ਮੁੰਡਾ, ਕਹਿੰਦਾ, ਕੰਨਾਂ ਦੀਆਂ ਰੱਖ ਵਾਲੀਆਂ ਮੈਨੂੰ ਵਿਦੇਸ਼ ਨੂੰ ਤੋਰਿਆ, ਆਪਣੇ ਚਾਅ ਵਿੱਚੇ ਦੱਬ ਕੇ ਮੈਥੋਂ ਨਾ ਮੁਖ ਤੂੰ ਮੋੜਿਆ, ਡਾਲਰ ਤੇ ਪੌਂਡ ਬਥੇਰੇ ਚਿਹਰਾ ਤੇਰਾ ਦਿਸਦਾ ਨੀ, ਇੱਥੇ ਹੁਣ ਦਿਲ ਨੀ ਲੱਗਦਾ ਮਾਏ ਤੇਰੇ ਪੁੱਤ ਦਾ ਨੀ, ਇੱਥੇ ਹੁਣ ਦਿਲ ਨੀ ਲੱਗਦਾ।
ਅੱਛਾ, ਤੇ ਸੈਡ Song ਵੀ ਮਤਲਬ ਬਣਾਏ ਹੋਏ ਨੇ ਤੁਹਾਡੇ ਗਾਣੇ?
ਹਾਂ। ਨਹੀਂ ਜੀ, ਇੱਕ ਨਾ ਅੱਧਾ ਹੀ ਹੋਊਗਾ ਉਹ, ਬਸ ਮੈਨੂੰ ਵਧੀਆ ਨਹੀਂ ਲੱਗਦੇ ਲਿਖਣੇ, ਬਾਕੀ ਲਿਖੇ ਨਹੀਂ ਜਾਂਦੇ ਜੀ।
ਅੱਛਾ, ਦਗਾਣੇ
ਗਾਣੇ ਲਿਖ ਲੈਂਦੇ ਜੀ। ਹਾਂ ਹਾਂ।
ਦਗਾਣੇ ਹੈਗੇ ਲਿਖੇ ਹੋਏ? ਠੀਕ ਹੈ ਬਾਈ। ਲਓ ਵੀਰੋ, ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ। ਦੇਖੋ ਇਹੋ ਜਿਹੇ ਭਰਾਵਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ।
ਇੱਕ ਹੋਰ ਸੁਣਾ ਦਿੰਦਾ ਜੀ, ਹੁਣ ਮੇਰੇ ਚੇਤੇ ਆ ਗਿਆ, ਡੋਂਕੀ।
ਹਾਂ ਬਾਈ
ਬਸ ਆਹੀ ਲਾਸਟ ਸੁਣਾ ਦਿੰਦਾ ਜੀ, ਬਾਹਲਾ ਫਿਰ ਅਸੀਂ ਵੀ ਕੰਮ ਕਰਨਾ ਜੀ।
ਠੀਕ।
ਡੌਂਕੀ ਲਾ ਕੇ ਪਿੰਡੋਂ ਅਮਰੀਕਾ ਵਿੱਚ ਆਇਆ, ਅੱਜ ਸੈੱਟ ਹੋ ਗਏ ਸੈੱਟ ਕਾਰੋਬਾਰ ਨੀ। ਚੱਲਦੇ ਟਰਾਲੇ ਸਾਡੀ ਆਪਣੀ ਟਰਾਂਸਪੋਰਟ, ਕਰਜ਼ਾ ਵੀ ਸਿਰੋਂ ਦਿੱਤਾ ਤਾਰ ਨੀ। ਵੇਖ ਕੇ ਤਰੱਕੀ ਜਾਂਦਾ ਮੱਚਦਾ ਸ਼ਰੀਕਾ, ਆਪਾਂ ਗੱਲ ਕਦੇ ਦਿਲ ਉੱਤੇ ਲਾਈ ਨੀ। ਇੱਕ ਤੇਰੇ ਨਾਲ ਪਿਆਰ ਬੇਬੇ ਬਾਪੂ ਜਿੰਦ ਜਾਨ, ਆਪਾਂ ਹੋਰ ਕਿਤੇ ਨਜ਼ਰ ਟਿਕਾਈ ਨੀ। ਇੱਕ ਤੇਰੇ ਨਾਲ ਪਿਆਰ ਬੇਬੇ ਬਾਪੂ ਜਿੰਦ ਜਾਨ, ਆਪਾਂ ਹੋਰ ਕਿਤੇ ਨਜ਼ਰ ਟਿਕਾਈ ਨੀ।
ਜੀ। ਲਓ ਬਾਈ, ਜਿੰਨਾ ਕੁ ਵੀ ਬਾਈ ਹੁੱਪ ਤੋਂ ਹੋ ਸਕਿਆ ਹਨਾ, ਆਪਾਂ ਕੋਈ ਬਾਹਲੇ ਪ੍ਰੋਫੈਸ਼ਨਲ ਤਾਂ ਹੈ ਨਹੀਂ ਵੀ ਇੱਧਰ ਕੈਮਰਾ ਲਾ ਲਿਆ, ਇੱਧਰ ਲਾ ਲਿਆ ਜਾਂ ਮਾਈਕ ਮੂਕ ਜੇ ਹੋਰ ਲਾ ਲਏ ਹਨਾ, ਜ਼ਿਆਦੇ ਬ੍ਰੌਡਕਾਸਟ ਵਾਲੇ। ਤੇ ਜਿੰਨਾ ਕੁ ਬਾਈ ਦਾ ਆਪਾਂ ਹੁਨਰ ਤੁਹਾਨੂੰ ਦਿਖਾ ਸਕਦੇ ਸੀ ਦਿਖਾਇਆ। ਬੇਨਤੀ ਇੰਨੀ ਆ ਵੀ ਜੇ ਤੁਸੀਂ ਕਿਸੇ ਕਲਾਕਾਰ ਤੱਕ ਪਹੁੰਚ ਕਰ ਸਕਦੇ ਹੋ ਤਾਂ ਬਾਈ ਦਾ ਨੰਬਰ ਸਕਰੀਨ ਤੇ ਆ ਗਿਆ, ਜਰੂਰ ਬਾਈ ਨਾਲ ਕਨੈਕਟ ਕਰਿਓ। ਜਿਉਂਦੇ ਵਸਦੇ ਰਹੋ। ਵੀਡੀਓ
ਚੱਲਣ ਦੇ ਬਾਈ
ਹੈ
ਆ ਕਦੇ ਐ ਪੁੱਛ ਲੈ, ਕਦੇ ਲਿਖਣ ਦਾ ਸ਼ੌਂਕ ਕਿੰਨੇ ਚਿਰ ਤੋਂ ਆ?
ਕਰ ਲਓ ਇੰਟਰਵਿਊ ਕਰਨੀ ਬਾਈ ਥੋੜੀ ਜੀ।
ਸਾਡੀ ਫੋਟੋ ਹੀ ਖਿੱਚਦੇ ਯਾਰ ਦੋਨਾਂ ਜਣੇ।